2 ਚੱਲ ਰਿਹਾ, ਉਹਦੇ ਫਸਟ ਡੇ ਤੁਹਾਨੂੰ ਪਤਾ ਹੀ ਹੈ ਵੱਡੀ ਰਿਕਵਰੀ ਹੋਈ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। 6 ਪਿਸਟਲਸ ਤੇ ਪੰਜ main accused along with drug money ਅਸੀਂ ਫੜੇ ਆ। ਉਸ ਤੋਂ ਇਲਾਵਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਲਿਸਟਡ ਨੇ, ਐਸੋਸੀਏਟਸ ਨੇ, ਰਿਲੇਟਿਵਸ ਨੇ, ਜਾਂ ਜਿਹੜੇ ਕ੍ਰਾਈਮ ਨੂੰ ਅਬੈਟ ਕਰ ਰਹੇ ਆ, ਹੀਨਸ ਕ੍ਰਾਈਮ ਹੈ, ਪੀਓਜ਼ ਨੇ, ਉਹਦੇ ਚ ਹੁਣ ਤੱਕ ਦੀ ਜਿਹੜੀ ਫਿਗਰ ਆਈ ਹੈ ਸਾਡੇ ਕੋਲ, 116 ਬੰਦੇ ਅਰੈਸਟ ਹੋ ਚੁੱਕੇ ਆ। ਉਹਦੀ ਤੁਹਾਨੂੰ ਅਸੀਂ ਡੇਟ ਜਲਦੀ, ਆਪਣੇ ਡਿਟੇਲ ਜਲਦੀ ਦੇ ਦਾਂਗੇ। ਰੇਲਵੇ ਸਟੇਸ਼ਨ ਇੱਕ ਇਹੋ ਜਿਹੀ ਜਗ੍ਹਾ ਜਿਹੜੀ ਕਨੈਕਟੀਵਿਟੀ ਔਰ ਇੰਟਰਸਟੇਟ ਕੰਮ ਇੱਥੋਂ ਚੱਲਦਾ ਜ਼ਿਆਦਾ। ਆਰਪੀਐਫ ਤੇ ਜੀਆਰਪੀ ਨੂੰ ਨਾਲ ਲੈ ਕੇ ਅਸੀਂ ਸਾਰੇ ਸੀਨੀਅਰ ਅਫਸਰ ਇੱਥੇ ਆਏ ਆ ਵੀ ਕਾਰਡਨ ਐਂਡ ਸਰਚ ਆਪਰੇਸ਼ਨ ਇੱਥੇ ਕੀਤਾ ਜਾਵੇ। ਬੇਸਿਕਲੀ ਆਪਾਂ ਦੇਖਣਾ ਕਿ ਕੌਣ ਬੰਦੇ ਇੱਥੇ ਸ਼ੱਕੀ ਘੁੰਮ ਰਹੇ ਆ, ਏਮਲੈਸਲੀ ਘੁੰਮ ਰਹੇ ਆ, ਕੋਈ ਅਨਕਲੇਮਡ ਬੈਗੇਜ ਤਾਂ ਨਹੀਂ, ਕਿਸੇ ਤਰੀਕੇ ਦਾ ਕੋਈ ਜਿਹੜਾ ਸੈਬੋਟਾਜ ਵਾਲਾ ਐਂਗਲ ਕਿਸੇ ਬੰਦੇ ਦੀ ਮੂਵਮੈਂਟ ਨਾਲ। ਔਰ ਇਦਾਂ ਹੀ ਜਿਹੜੀ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ, ਪਹਿਲਾਂ ਵੀ ਦੇਖਿਆ ਗਿਆ ਕਿ ਉੱਥੇ ਬੰਦੇ ਜਿਹੜੇ ਕ੍ਰਿਮੀਨਲ ਨੇ ਆਪਣੀ ਗੱਡੀ ਜਾਂ ਮੋਟਰਸਾਈਕਲ ਲਾ ਜਾਂਦੇ ਨੇ। ਉਹ ਇੱਕ ਇੱਕ ਬੰਦੇ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਐਂਟੀ ਸੈਬੋਟਾਜ ਟੀਮ ਹੈ, ਐਂਟੀ ਰਾਇਟ ਪੁਲਿਸ ਟੀਮ ਹੈ, ਜੀਆਰਪੀ ਦੇ ਐਸਐਚਓ ਨੇ, ਆਰਪੀਐਫ ਦੇ ਜਿਹੜੇ ਇਹਨਾਂ ਦੇ ਇੰਸਪੈਕਟਰ ਸਾਹਿਬ ਨੇ ਔਰ ਸਾਡੇ ਡੀਸੀਪੀ ਲਾਅ ਐਂਡ ਆਰਡਰ ਸਾਹਿਬ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਸ੍ਰੀ ਵਨੇਲਾ ਜੀ ਸਾਡੇ ਏਡੀਸੀਪੀ ਤੇ ਬਾਕੀ ਜਿਹੜੀ ਫੋਰਸ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਤੇ ਪੁਲਿਸ ਲਾਈਨ ਤੋਂ ਅਸੀਂ ਇਕੱਠੀ ਕੀਤੀ ਹੈ। ਉਹ ਸਾਰਿਆਂ ਨੂੰ ਮੈਂ ਆਪ ਖੁਦ ਬਰੀਫ ਕੀਤਾ। ਹੁਣ ਅਸੀਂ ਬੇਸਿਕਲੀ ਉਹ ਦੇਖਣਾ ਕਿ ਜਿਹੜੇ ਬੰਦੇ ਇੱਥੇ ਆ ਰਹੇ ਨੇ ਵਾਕਈ ਜੈਨੂਇਨ ਯਾਤਰੀ ਨੇ ਜਾਂ ਕੋਈ ਚੀਜ਼ ਲੈ ਕੇ। ਲੋਕਾਂ ਦੇ ਵਿੱਚ ਆਮ ਪਿੱਛੇ ਦੇਖਿਆ ਗਿਆ ਕਿ ਰੇਲਵੇ ਇੱਕ ਉਹਨਾਂ ਨੂੰ ਲੱਗਦਾ ਕਿ ਸੇਫ ਟਰੈਵਲ ਦਾ ਇੱਕ ਮਾਧਿਅਮ ਬਣਾਇਆ ਹੋਇਆ ਕ੍ਰਿਮੀਨਲਸ ਨੇ। ਪਿੱਛੇ ਵੀ ਰਿਕਵਰੀਜ਼ ਹੋਈਆਂ ਔਰ ਲੋਕੀ ਜਿਹੜੇ ਪਿੱਛੇ ਆਪਾਂ ਗ੍ਰੈਫਿਟੀ ਵਾਲੇ ਫੜੇ ਸੀ, ਉਹ ਵੀ ਸਾਰੇ ਰੇਲ ਦੇ ਰਾਹੀਂ ਉਹਨਾਂ ਨੇ ਟਰੈਵਲ ਕੀਤਾ ਸੀਗਾ। ਸੋ ਉਸ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਡੋਮੀਨੇਸ਼ਨ, ਵਿਜ਼ੀਬਿਲਟੀ ਸਾਰੀ ਉਸ ਜਿਹੜਾ ਮੇਨ ਏਮ ਹੈ ਸਾਡਾ, ਉਹਦੇ ਤਹਿਤ ਅਸੀਂ ਇੱਥੇ ਆਏ ਆ। ਤੁਹਾਡੇ ਨਾਲ ਬਾਕੀ ਡਿਟੇਲਸ ਜਿਹੜੀਆਂ ਹੈ ਕਿ ਕੀ ਰਿਕਵਰੀ ਹੋਈਆਂ, ਕਿੰਨੇ ਬੰਦੇ ਫੜੇ ਗਏ, ਉਹ ਸਾਰੀ ਅਸੀਂ ਸ਼ਾਮ ਨੂੰ ਪ੍ਰੈਸ ਨੋਟ ਰਿਲੀਜ਼ ਕਰਾਂਗੇ।
ਅੱਛਾ ਸਰ, ਕਿੰਨਾ ਕੁ ਰੇਲਵੇ ਸਟੇਸ਼ਨ ਤੇ ਕਰਨਾ ਕਿੰਨਾ ਕੁ ਜ਼ਰੂਰੀ ਹੈ, ਕਿਉਂਕਿ
ਰੇਲਵੇ ਸਟੇਸ਼ਨ ਨਾ ਇਦਾਂ ਜੀ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਿੱਛੇ ਜੋ ਸਾਨੂੰ ਇਨਪੁਟਸ ਆਈਆਂ, ਇੰਟਰੋਗੇਸ਼ਨ ਚ ਆਈਆਂ ਕਿ ਕ੍ਰਿਮੀਨਲਸ ਇਹਨੂੰ ਇੱਕ ਸੇਫ ਵੇ ਆਫ ਟਰਾਂਸਪੋਰਟ ਮੰਨ ਰਹੇ ਹੈ ਔਰ ਇਹਦਾ ਇੰਟਰਸਟੇਟ ਰੈਮੀਫਿਕੇਸ਼ਨ ਨੇ, ਗੱਡੀਆਂ ਇੰਟਰਸਟੇਟ ਜਾਂਦੀਆਂ, ਲੋਕਾਂ ਨੂੰ ਦੂਰ ਤੱਕ ਸੈਂਸ ਆਫ ਸਿਕਿਉਰਿਟੀ ਹੈ ਔਰ ਮੈਸੇਜ ਵੀ ਕਲੀਅਰ ਜਾਂਦਾ ਕਿ ਪੁਲਿਸ ਐਕਟਿਵ ਹੈ। ਉਹਦੇ ਨਾਲੋਂ ਜਿਵੇਂ ਬੱਸ ਸਟੈਂਡ ਆ, ਉਹਦੇ 'ਚ ਬਹੁਤਾ ਇੰਟਰਸਟੇਟ ਇੰਨਾ ਲੰਬਾ ਨਹੀਂ ਹੈ ਹੈਗਾ, ਬਟ ਇਹਦੀ ਰੇਲ the because ਜਿਹੜੀ ਹੈਗੀ ਹੈ ਟਰੈਵਲ ਲੰਬੀ ਹੈ।
ਇੱਕ ਤਾਂ ਦੋ ਦਰਵਾਜ਼ੇ ਨੇ, ਕਾਫੀ ਖੁੱਲ੍ਹਾ ਏਰੀਆ ਇਹਦਾ ਪੈਂਦਾ, ਉਹਨੂੰ ਫਿਰ ਕਿਵੇਂ ਸਾਰਾ ਇਨ ਫਿਊਚਰ 'ਚ ਵੀ ਇਹਨੂੰ ਜਿਹੜਾ ਕੋਆਰਡੀਨੇਟ ਕੀਤਾ?
ਮੈਂ ਬੇਸਿਕਲੀ ਆਪਾਂ ਇਹਨਾਂ ਨੂੰ ਪਹਿਲਾਂ ਵੀ ਜੀਆਰਪੀ ਤੇ ਆਰਪੀਐਫ ਨੂੰ ਚਿੱਠੀਆਂ ਵੀ ਲਿਖੀਆਂ ਕਿ ਜਿਹੜੇ ਡੋਰ ਫਰੇਮਸ ਔਰ ਕੈਮਰਾਜ਼ ਇੱਥੇ ਵਧਾਉਣ ਦੀ ਲੋੜ ਹੈ। ਉਹ ਅਸੀਂ ਉਹਨੂੰ ਟੇਕ ਅਪ ਕੀਤਾ ਹੋਇਆ ਕੰਸਰਨਡ ਅਥਾਰਟੀ ਨਾਲ। ਅੱਜ ਸਾਡਾ ਮਕਸਦ ਸੀ ਇਹਨਾਂ ਨੂੰ ਅਸੀਂ ਅਸਿਸਟ ਕਰੀਏ, ਐਡੀਸ਼ਨਲ ਫੋਰਸ, ਐਡੀਸ਼ਨਲ ਰਿਸੋਰਸਸ ਲਿਆਈਏ। ਹਾਲਾਂਕਿ ਜੁਰਿਸਡਿਕਸ਼ਨ ਸਾਰੀ ਰੇਲਵੇ ਪੁਲਿਸ ਦੀ ਤੇ ਆਰਪੀਐਫ ਦੀ ਬਣਦੀ ਹੈ, ਪਰ ਕਿਉਂਕਿ ਕਈ ਵਾਰ ਰਿਸੋਰਸਸ ਦੀ ਕਮੀ ਹੋ ਜਾਂਦੀ ਹੈ ਤੇ ਮੈਸੇਜ ਦੇਣਾ ਹੈ ਔਰ ਅੰਮ੍ਰਿਤਸਰ ਇੱਕ ਬੜੀ ਇੰਪੋਰਟੈਂਟ ਰੇਲਵੇ ਜੰਕਸ਼ਨ ਹੈ, ਉਸ ਕਰਕੇ ਅਸੀਂ ਇਹਨੂੰ ਔਰ ਇੱਥੇ ਇਹਦੇ ਤੇ ਡੋਮੀਨੇਟ ਕਰਨ ਵਾਸਤੇ ਸਾਰਾ ਅੱਜ ਪਲਾਨ।
ਜਿਹੜੇ ਇੱਥੇ ਬਿਲਕੁਲ ਵਿਹਲੇ ਬੈਠੇ ਰਹਿੰਦੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਜੋ ਵੀ ਜਿਸ ਤਰ੍ਹਾਂ ਦਾ ਉਹਨਾਂ ਤੋਂ ਕੋਈ ਅਗਰ ਚੀਜ਼ ਮਿਲਦੀ ਹੈ ਇਤਰਾਜ਼ਯੋਗ ਤਾਂ ਲੀਗਲ ਐਕਸ਼ਨ ਹੋਏ। ਹੁਣ ਅਸੀਂ ਆਪ ਸਾਰੇ ਇੱਧਰ ਜਾ ਕੇ ਦੇਖਾਂਗੇ।